ਇਸ ਵਾਰ ਨਾ ਸਾਡੀ ਕਣਕ ਬਹੁਤ ਹੀ ਜ਼ਿਆਦਾ ਸੋਹਣੀ ਆ, ਨਿਸਾਰਾ ਕਰ ਗਈ, ਬੱਲੀਆਂ ਸਾਰੀਆਂ ਬਾਹਰ ਆ ਚੁੱਕੀਆਂ, ਸੁੱਖ ਨਾਲ ਬਾਹਲੀ ਸੋਹਣੀ ਲੱਗੀ ਜਾਂਦੀ ਆ। ਅਤੇ ਯਾਰ ਹੁਣ ਅਸੀਂ ਪਾਣੀ ਲੱਗ ਗਏ ਕਿ ਨਾ, ਮੈਂ ਤਾਂ ਕਹਿੰਦਾ ਰਹਿਣ ਦਿੰਦੇ ਹਾਂ, ਐਵੇਂ ਨਜ਼ਰ ਲੱਗ ਜੂ ਕਿਤੇ ਡਿੱਗ ਨਾ ਪਵੇ, ਪਾਣੀ ਲਾਉਂਦੇ ਹੀ ਨਹੀਂ, ਨਜ਼ਾਰਾ ਆ ਜੂਗਾ। ਇਸ ਵਾਰ ਤਾਂ ਚੰਗਾ ਝਾੜ ਆਉਣ ਦੀ ਪੂਰੀ ਉਮੀਦ ਆ। ਤਾਂ ਦੋਸਤੋ, ਜੇਕਰ ਤੁਹਾਡੀ ਵੀ ਕਣਕ ਗੋਭ ਦੇ ਵਿੱਚ ਆ ਜਾਂ ਅਗੇਤੀ ਬਹੁਤ ਲਗਾਈ ਸੀ, ਨਿਸਾਰਾ ਕਰ ਚੁੱਕੀ ਆ, ਅਤੇ ਤੁਸੀਂ ਸੋਚ ਰਹੇ ਹੋ, ਤੁਸੀਂ ਟੈਨਸ਼ਨ ਦੇ ਵਿੱਚੋਂ ਯਾਰ ਕਣਕ ਵੀ ਸੋਹਣੀ ਆ ਅਤੇ ਜੇ ਕਿਤੇ ਪਾਣੀ ਲਾ ਤਾ ਡਿੱਗ ਪਈ ਤਾਂ ਆਪਣੀ ਸਾਰੀ ਮਿਹਨਤ ਦੇ ਉੱਪਰ ਪਾਣੀ ਫਿਰ ਜਾਣਾ। ਤਾਂ ਦੋਸਤੋ, ਇਹ ਕਣਕ ਦੀ ਉਹ ਸਟੇਜ ਆ ਜਿੱਥੇ ਬਹੁਤ ਹੀ ਜ਼ਿਆਦਾ ਕਿਸਾਨ ਵੀਰ ਗਲਤੀਆਂ ਕਰਦੇ ਆ ਅਤੇ ਬਾਅਦ ਦੇ ਵਿੱਚ ਮਾਰਦੇ ਆ ਮੱਥੇ 'ਤੇ ਹੱਥ, ਯਾਰ ਜੇ ਕਿਤੇ ਮੈਂ ਉਦੋਂ ਆਹ ਕਰ ਲੈਂਦਾ, ਜੇ ਮੁੜ ਕੇ ਹੱਥ 'ਚ ਨਹੀਂ ਆਉਂਦੀ। ਹੁਣ ਗਲਤੀਆਂ ਕਿਹੜੀਆਂ-ਕਿਹੜੀਆਂ ਕਰਦੇ ਆ? ਹੁਣ ਤਾਂ ਨਹੀਂ ਆਪਣੇ ਕਿਸਾਨ ਵੀਰ ਪਾਣੀ ਲਾਉਂਦੇ, ਬਾਅਦ ਦੇ ਵਿੱਚ ਜਦੋਂ ਆਪਣੀ ਕਣਕ ਸੋਕਾ ਬਣਾਉਣ ਲੱਗ ਜਾਂਦੀ ਆ, ਜ਼ਮੀਨ ਤਰੇੜਾਂ ਛੱਡ ਜਾਂਦੀ ਆ, ਫਿਰ ਕਹਿਣਗੇ ਯਾਰ ਹਲਕਾ ਜਿਹਾ ਪਾਣੀ ਲਾ ਦਿੰਦੇ ਆ, ਫਿਰ ਕਣਕ ਆਪਣੀ ਪੱਕਾ ਹੀ ਡਿੱਗਦੀ ਆ। ਤਾਂ ਦੋਸਤੋ, ਜੇਕਰ ਤੁਸੀਂ ਪਾਣੀ ਹੁਣ ਲਾਉਣਾ ਤਾਂ ਗਿੱਲੇ ਮੂੰਹੇ ਹੀ ਲਾਓ। ਗਿੱਲੇ ਮੂੰਹ ਦਾ ਮਤਲਬ, ਮੇਰਾ ਮਤਲਬ ਇਹ ਨਹੀਂ ਕਿ ਪਾਣੀ ਲੱਗਣ ਨੂੰ ਦਸ ਦਿਨ ਹੋਏ ਆ ਤਾਂ ਦਸ ਦਿਨਾਂ ਬਾਅਦ ਦੁਬਾਰੇ ਫੇਰ ਲਾ ਦਈਏ, ਇੰਨੀ ਕਾਹਲੀ ਵੀ ਨਹੀਂ ਕਰਨੀ ਆਪਾਂ। ਆਪਾਂ ਕੀ ਕਰਨਾ, ਪਹਿਲੀ ਗੱਲ ਤਾਂ ਜੇਕਰ ਤੁਹਾਡੀ ਕਣਕ ਪਾਣੀ ਮੰਗ ਰਹੀ ਆ ਤਾਂ ਉਸ ਨੂੰ ਜ਼ਰੂਰ ਦਿਓ, ਆਹੀ ਸਹੀ ਸਮਾਂ ਗਾ ਪਾਣੀ ਦੇਣ ਦਾ। ਜੇਕਰ ਪਾਣੀ ਨਹੀਂ ਮੰਗ ਰਹੀ, ਤੁਸੀਂ ਤੁਹਾਨੂੰ ਲੱਗਦਾ ਯਾਰ ਦਸ ਦਿਨ ਪਹਿਲਾਂ ਪਾਣੀ ਲਾਇਆ ਸੀਗਾ, ਗੁਆਂਢੀ ਦੇ ਪਿੱਛੇ ਵੀ ਨਹੀਂ ਲੱਗਣਾ। ਆਪਣੀ ਜ਼ਮੀਨ ਦੇਖਣੀ ਆ, ਰੇਤਲੀ ਆ ਕਿ ਭਾਰੀ ਆ, ਉਸ ਮੁਤਾਬਕ ਪਾਣੀ ਲਾਉਣਾ ਗਾ। ਹਾਂ ਦੋਸਤੋ, ਜੇਕਰ ਤੁਹਾਨੂੰ ਐਂ ਲੱਗਦਾ ਯਾਰ ਜੇ ਕਣਕ ਸਾਡੀ ਡਿੱਗ ਪਈ, ਤਾਂ ਦੋਸਤੋ ਪਿਛਲੇ ਸਾਲ ਨਾ ਮੇਰੀ ਆਪਦੀ ਕਣਕ ਦੇ ਸਾਰੀ ਦੇ ਉੱਪਰ ਗੜੇ ਪਏ ਸੀ, ਸਾਰੀ ਕਣਕ ਡਿੱਗ ਪਈ ਸੀ। ਵੀਡੀਓ ਮੇਰੇ ਚੈਨਲ ਉੱਪਰ ਹੈ, ਤੁਸੀਂ ਦੇਖ ਸਕਦੇ ਹੋ। ਤਾਂ ਵੀ ਆਪਣੀ ਕਣਕ ਦਾ ਝਾੜ ਕੋਈ ਬਹੁਤਾ ਨਹੀਂ ਘਟਿਆ, ਬਹੁਤ ਜ਼ਿਆਦਾ ਸੋਹਣਾ ਝਾੜ ਆਇਆ ਸੀ, ਬੰਪਰ ਝਾੜ ਆਇਆ ਸੀਗਾ। ਇਸ ਲਈ ਦੋਸਤੋ, ਜੇਕਰ ਤੁਸੀਂ ਡਰ ਰਹੇ ਹੋ ਕਿ ਪਾਣੀ ਲਾਉਣ ਤੋਂ ਬਾਅਦ ਸਾਡੀ ਕਣਕ ਡਿੱਗ ਪਊਗੀ, ਤਾਂ ਨਾ ਡਰੋ, ਕੋਈ ਬਹੁਤਾ ਫਰਕ ਨਹੀਂ ਪੈਣ ਲੱਗਿਆ। ਹਾਂ, ਜੇ ਕਿਤੇ ਸੋਕਾ ਲੱਗ ਗਿਆ ਫਿਰ ਪੱਕਾ ਝਾੜ ਘਟੂਗਾ। ਜੇ ਕਿਤੇ ਤੁਸੀਂ ਹੁਣ ਪਾਣੀ ਨਹੀਂ ਲਾਇਆ ਅਤੇ ਆਪਣਾ ਵਾਹਣ ਤਰੇੜਾਂ ਛੱਡ ਗਿਆ, ਬਾਅਦ ਦੇ ਵਿੱਚ ਤੁਸੀਂ ਤਾਂ ਪਾਣੀ ਲਾਉਣਾ ਹੀ ਆ ਨਾ, ਫਿਰ ਵੀ ਆਪਣੀ ਕਣਕ ਡਿੱਗੂ, ਨਾਲੇ ਝਾੜ ਘਟੂਗਾ, ਫਿਰ ਆਪਣਾ ਦੁੱਗਣਾ ਨੁਕਸਾਨ ਹੋਊਗਾ। ਇਸ ਲਈ ਦੋਸਤੋ, ਸਹੀ ਫੈਸਲਾ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਕਣਕ ਪਾਣੀ ਮੰਗ ਰਹੀ ਆ ਤਾਂ ਗਿੱਲੇ ਨੱਕੇ ਪਾਣੀ ਲਾਓ। ਹੁਣ ਬਹੁਤਾ ਜ਼ਿਆਦਾ ਸੋਕਾ ਆਪਣੀ ਕਣਕ ਨੂੰ ਲਵਾਉਣਾ ਆਪਣੇ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਆ। ਕਈ ਵਾਰ ਆਪਣੀ ਕਣਕ ਨਿਸਾਰੇ 'ਤੇ ਹੁੰਦੀ ਆ ਜਾਂ ਆਪਣੀ ਕਣਕ ਦੇ ਵਿੱਚ ਬੂਰ ਪੈ ਰਿਹਾ ਹੁੰਦਾ, ਤਾਂ ਆਪਣੇ ਕਿਸਾਨ ਵੀਰ ਫਿਰ ਸੋਕਾ ਨਹੀਂ ਲਵਾਉਂਦੇ, ਡੋਬਾ ਲਵਾ ਦਿੰਦੇ ਆ। ਜਿਵੇਂ ਆਪਾਂ ਝੋਨੇ ਨੂੰ ਪਾਣੀ ਲਾਉਂਦੇ ਹੁੰਦੇ ਨਾ, ਐਂ ਪੂਰਾ ਕਿਆਰਾ ਭਰ ਕੇ ਲਾਉਂਦੇ ਆ, ਮੋਟਰ ਛੱਡ ਕੇ ਭੁੱਲ ਜਾਂਦੇ ਆ, ਜਾਂ ਪਾਣੀ ਦੀ ਵਾਰੀ ਹੁੰਦੀ ਆ ਕਹਿੰਦੇ ਪਤਾ ਹੀ ਨਹੀਂ ਲੱਗਿਆ। ਤਾਂ ਦੋਸਤੋ, ਇਸ ਸਮੇਂ ਸੋਕਾ ਅਤੇ ਡੋਬਾ ਦੋਨੇ ਨੁਕਸਾਨ ਕਰਨਗੇ। ਪਾਣੀ ਕਿਵੇਂ ਲਾਉਣਾ? ਬਹੁਤ ਹੀ ਜ਼ਿਆਦਾ ਹਲਕਾ ਪਤਲਾ ਲਾਉਣਾ ਗਾ। ਤਾਂ ਦੋਸਤੋ, ਹੁਣ ਯਾਦ ਰੱਖਿਓ, ਇੱਥੇ ਆ ਕੇ ਨਾ ਤਾਂ ਹੁਣ ਆਪਣੀ ਕਣਕ ਨੂੰ ਆਪਾਂ ਡੋਬਾ ਲਵਾਉਣਾ ਨਾ ਸੋਕਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।